ਅੱਸੀ ਰੁਪਏ ਕਿਲੋ ਜੀ।
ਵੀਰੇ, ਕੀ ਹਾਲ ਹੈ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ ਵੀਰੇ?
ਹਾਂਜੀ।
ਤੇ ਵੀਰੇ, ਆਪਣੇ ਖੰਨਾ ਵਾਲਿਆਂ ਦੇ ਬਹੁਤ ਕਮੈਂਟ ਆ ਰਹੇ ਨੇ ਵੀਡੀਓ ਦੇ ਵਿੱਚ ਵੀ ਵੀਰਾ ਨਵੀਂ ਆਫਰ ਐਤਵਾਰ ਦੀ ਕੀ ਲੈ ਕੇ ਆ ਰਹੇ ਨੇ, ਤੇ ਥੋੜਾ ਜਿਹਾ ਸਾਨੂੰ ਇਹ ਆਫਰ ਬਾਰੇ ਦੱਸਿਓ।
ਸੋ ਦਾ ਬਹੁਤ ਬਹੁਤ ਧੰਨਵਾਦ ਪੂਰੀ ਪਬਲਿਕ ਦਾ, ਪੂ- ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਬਖਸ਼ਿਆ। ਸੋ ਬਹੁਤ ਵੱਡਾ ਤੁਹਾਡਾ ਤੇ ਤੋਹਫਾ ਲੈ ਕੇ ਆ ਰਹੇ ਆ, ਬਹੁਤ ਤਗੜਾ ਤੋਹਫਾ। ਸੋ ਪਹਿਲਾਂ ਤਾਂ ਇੱਕ ਜਿਹੜੀ ਮੈਂ ਤੋਹਫਾ ਲੈ ਕੇ ਆ ਰਿਹਾ, ਸਭ ਸਭ ਵਾਸਤੇ ਹੀ ਆ। ਸੌ ਰੁਪਏ ਦੇ ਚਾਰ ਨਾਰੀਅਲ ਦੇ ਰਿਹਾ ਤੁਹਾਨੂੰ ਐਤਵਾਰ ਨੂੰ।
ਠੀਕ ਹੈ ਵੀਰੇ।
ਐਤਵਾਰ ਨੂੰ ਸੌ ਰੁਪਏ ਚਾਰ ਨਾਰੀਅਲ ਦੇ ਰਹੇ ਆ ਔਰ ਤੁਹਾਨੂੰ ਸੌ ਰੁਪਏ ਦੇ ਤਿੰਨ ਕਿਲੋ ਕਿੰਨੂ ਦੇ ਰਹੇ ਆ ਔਰ ਕੇਲੇ ਆ। ਕੇਲੇ ਦੀ ਤੁਹਾਨੂੰ ਆਫਰ ਦੱਸੂਗਾ ਮੈਂ ਸ਼ਨੀਵਾਰ ਨੂੰ, ਠੀਕ ਹੈ? ਪਲੀਜ਼ ਇੱਕ ਬੇਨਤੀ ਹੈ ਵੀ ਜਿੰਨੇ ਵੀ ਮੇਰੇ ਵੀਰ ਭਾਈ, ਮੇਰੇ ਭਰਾ ਆ ਰਹੇ ਨੇ, ਉਹਨਾਂ ਨੂੰ ਬੇਨਤੀ ਵੀ ਆਪਣਾ ਮੋਟਰਸਾਈਕਲ, ਗੱਡੀਆਂ ਮੇਰਾ ਭਰਾ ਇੱਥੋਂ ਥੋੜੇ ਸਾਈਡ ਤੇ ਲਾ ਕੇ ਆਇਓ, ਕਿਉਂਕਿ ਐਤਵਾਰ ਨੂੰ ਦਿੱਕਤ ਆਈ ਹੈ ਪਿਛਲੇ ਐਤਵਾਰ ਵੀ, ਸੋ ਇਸ ਵਾਰ ਵੀ ਇਹ ਦਿੱਕਤ ਨਾ ਆਵੇ। ਤੁਹਾਡੇ ਵਾਸਤੇ ਮੈਂ ਪੰਦਰਾਂ ਹਜ਼ਾਰ ਤੋਂ ਪਲੱਸ ਵੀਹ ਹਜ਼ਾਰ ਮੈਂ ਦਾਣਾ ਲੈ ਕੇ ਆਇਆ ਹੋਇਆ। ਨਾਰੀਅਲ ਪਾਣੀ ਸ਼ਾਮ ਤੱਕ ਮੁੱਕਦਾ ਨਹੀਂ। ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਆਫਰ ਹੈ। ਸੋ ਪਹੁੰਚਣ ਦੀ ਕਿਰਪਾਲਤਾ ਕਰੋ। ਖਟੀਕਾ ਮਹੱਲਾ, ਨਜ਼ਦੀਕ ਮੜੀਆ ਰੋਡ, ਖੰਨਾ, ਨੱਬੇ ਚਾਰ ਗਿਆਰਾਂ ਤੀਹ ਛੇ ਉਨੱਤੀ, ਨੱਬੇ ਚਾਰ ਗਿਆਰਾਂ ਤੀਹ ਛੇ ਉਨੱਤੀ। ਸੋ ਪਹੁੰਚਣ ਦੀ ਕਿਰਪਾਲਤਾ ਕਰੋ।
ਤੇ ਵੀਰੇ, ਇੱਕ ਉਹ ਵੀ ਦੱਸ ਦਿਓ ਵੀ ਨਵੇਂ ਫਰੂਟ ਕਿਹੜੇ ਐਡ ਆਨ ਕੀਤੇ ਨੇ ਆਪਾਂ ਨੇ।
ਸੋ ਨਵੇਂ ਫਰੂਟ ਦੇ ਜਿਹੜੇ ਮੈਂ ਕੀਤਾ ਜੀ, ਪਪੀਤਾ ਆ ਦੇਖੋ ਜੀ, ਅੱਜ ਪਪੀਤਾ ਮੈਂ ਦੇ ਰਿਹਾ ਸੌ ਰੁਪਏ ਦਾ ਢਾਈ ਕਿਲੋ, ਤੋਂ ਐਤਵਾਰ ਨੂੰ ਦਊਂਗਾ ਸੌ ਰੁਪਏ ਦਾ ਤਿੰਨ ਕਿਲੋ ਪਪੀਤਾ ਜੀ।
ਠੀਕ ਹੈ ਵੀਰੇ, ਹੋਰ?
ਠੀਕ ਹੈ ਜੀ, ਸੌ ਰੁਪਏ ਤਿੰਨ ਕਿਲੋ ਪਪੀਤਾ ਦਊਂਗਾ। ਅਮਰੂਦ ਦਊਂਗਾ ਮੈਂ ਪੰਜਾਹ ਰੁਪਏ ਕਿਲੋ ਭਾਜੀ। ਸੋ ਪਹੁੰਚਣ ਦੀ ਕਿਰਪਾਲਤਾ ਕਰੋ। ਖੰਨਾ ਸ਼ਹਿਰ, ਖਟੀਕਾ ਮਹੱਲਾ, ਨਜ਼ਦੀਕ ਮੜੀਆ ਰੋਡ, ਖੰਨਾ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।